ਸਤਿ ਸ਼੍ਰੀ ਅਕਾਲ ਜੀ। ਪੇਸ਼ ਹੈ ਖਿਦਮਤ ਮੇਰਾ ਪੰਜਾਬੀ ਦਾ ਬਲੌਗ ਏਜ ਬ੍ਰੇਕਰ। ਦੋਸਤੋ, ਅੱਜ ਜ਼ਿਆਦਾ ਵੱਡਾ ਵੀਡੀਓ ਨਹੀਂ ਬਣਾਉਣਾ, ਆਪਣੇ ਵਿਚਾਰ ਰੱਖਣ ਜਾ ਰਹੇ ਹਾਂ। ਪੱਥਰਾਂ ਨੂੰ ਵੀ ਰਵਾ ਦਿੰਦੇ ਨੇ, ਪੱਥਰਾਂ ਨੂੰ ਵੀ ਰਵਾ ਦਿੰਦੇ ਨੇ ਕੌੜੀ ਬੋਲੀ, ਖਾਲੀ ਝੋਲੀ ਤੇ ਸੁੰਨੀ ਹਵੇਲੀ। ਕੁਝ ਨਹੀਂ ਘਟਦਾ, ਕੁਝ ਨਹੀਂ ਘਟਦਾ ਵੱਡਿਆਂ ਅੱਗੇ ਝੁਕਣ ਦਾ, ਰਾਹ ਦੇਣ ਲਈ ਰੁਕਣ ਦਾ ਤੇ ਮਾੜੇ ਨੂੰ ਹਾਲ ਪੁੱਛਣ ਦਾ। ਵਿਸਾਰ ਨਹੀਂ ਖਾਈਦਾ, ਵਿਸਾਰ ਨਹੀਂ ਖਾਈਦਾ ਮੰਗੇ ਉਧਾਰ ਦਾ, ਧੀ ਮੁਟਿਆਰ ਦਾ ਤੇ ਬਜ਼ੁਰਗ ਲਾਚਾਰ ਦਾ। ਖੁਸ਼ ਨਹੀਂ ਕਰ ਸਕਦੇ, ਖੁਸ਼ ਨਹੀਂ ਕਰ ਸਕਦੇ ਦੁਨੀਆ ਦੇ ਮਨ ਨੂੰ, ਲਾਲਚੀਆਂ ਦੀ ਜੰਨ ਨੂੰ ਤੇ ਚਸਕੇਬਾਜ਼ ਰੰਨ ਨੂੰ। ਬੜਾ ਔਖਾ ਜਰਨਾ ਪੁੱਤ ਦਾ ਮਰਨਾ, ਫਸਲ ਦਾ ਸੜਨਾ ਤੇ ਬਿਮਾਰੀ ਦਾ ਤੰਗ ਕਰਨਾ। ਦੂਰੀ ਹੀ ਚੰਗੀ, ਦੂਰੀ ਹੀ ਚੰਗੀ ਬਗਾਨੀ ਲੜਾਈ ਤੋਂ, ਹਰਾਮ ਦੀ ਕਮਾਈ ਤੋਂ, ਦੰਦ ਕਥਾਈ ਤੋਂ ਤੇ ਨਿੰਦਾ ਪਰਾਈ ਤੋਂ। ਪੂਰੀ ਨਹੀਂ ਹੋ ਸਕਦੀ ਦਾਜ ਦੀ ਭੁੱਖ, ਸ਼ਾਹਾਂ ਦੀ ਲੁੱਟ ਤੇ ਰਿਸ਼ਤੇ ਦੀ ਫੁੱਟ। ਛੋਟਾ ਨਹੀਂ ਸਮਝੀਦਾ, ਛੋਟਾ ਨਹੀਂ ਸਮਝੀਦਾ ਰਕਮ ਵਿਆਜੀ ਨੂੰ, ਜੂਏ ਦੀ ਬਾਜੀ ਨੂੰ ਤੇ ਦੁਸ਼ਮਣ ਦੀ ਭਾਜੀ ਨੂੰ। ਉਹ ਵੱਡੇ ਨਹੀਂ ਹੋ ਸਕਦੇ, ਵੱਡੇ ਨਹੀਂ ਹੋ ਸਕਦੇ ਸਿਆਣੇ ਮੂਹਰੇ ਬੋਲ ਕੇ, ਕਿਸੇ ਦੇ ਭੇਦ ਖੋਲ੍ਹ ਕੇ। ਸਿਆਣੇ ਮੂਹਰੇ ਬੋਲ ਕੇ, ਕਿਸੇ ਦੇ ਭੇਦ ਖੋਲ੍ਹ ਕੇ, ਯਾਰੋ ਕੋਈ ਨਹੀਂ ਅਮੀਰ ਬਣਿਆ ਘੱਟ ਤੋਲ ਕੇ। ਕਦੇ ਨਹੀਂ ਉਹ ਭੁੱਲੀਦਾ ਮਾਂ ਦੇ ਪਿਆਰ ਨੂੰ, ਪਿਓ ਦੇ ਉਪਕਾਰ ਨੂੰ ਤੇ ਮੁਸੀਬਤ 'ਚ ਖੜ੍ਹੇ ਯਾਰ ਨੂੰ। ਦੋਸਤੋ, ਛੋਟਾ ਹੀ ਵੀਡੀਓ ਬਣਾਉਣਾ ਸੀਗਾ, ਉਮੀਦ ਕਰਦਾ ਪਸੰਦ ਆਇਆ ਹੋਣਾ। Thank you. ਦੋਸਤੋ, ਜਿਹੜੇ ਮੈਂ ਵੀਡੀਓ ਬਣਾਉਣਾ ਨਾ, ਇਹਨਾਂ ਨੂੰ ਸ਼ੇਅਰ ਕਰਿਆ ਕਰੋ ਪਲੀਜ਼। ਸਬਸਕ੍ਰਾਈਬ, ਲਾਈਕ ਤੇ ਸ਼ੇਅਰ।